ਅਕੀਕਾ ਨਦੋਂ ਮੈਂ ਮੁਬਾਰਕਬਾਦ ਜਿੰਨਾ ਬਹੁਤ ਸਾਹਿਤ ਪ੍ਰੇਮੀਆਂ ਨੂੰ ਜਿਨ੍ਹਾਂ ਨੇ ਕੀ ਸਾਨੂੰ ਸਾਡੇ ਧਿਆਨ ਵਿੱਚ ਲਿਆਂਦਾ ਔਰ ਉਸ ਤੋਂ ਬਾਅਦ ਮੈਂ ਧੰਨਵਾਦ ਕਰਨਾ ਹਲਕਾ ਬਤਾਇਆ ਕਿਦਾ ਜਿਨ੍ਹਾਂ ਨੇ ਮੇਰਾ ਖਿਆਲ ਅੱਧ ਬੋਲ ਦੇ ਉੱਤੇ ਮੈਨੂੰ ਇਹ ਕਹਿ ਦਿੱਤਾ ਕਿ ਇਹਨੂੰ ਸਭ ਤੋਂ ਪਹਿਲਾਂ ਇਸ ਮਤੇ ਨੂੰ ਪਾਓ ਕਿ ਕਿਤਾਬਾਂ ਦਾ ਜ਼ਿੰਦਗੀ ਦੇ ਵਿੱਚ ਕਿੱਡੇ-ਕਿੱਡੇ ਅਸੀਂ ਅੱਜਕੱਲ ਦੇਖ ਰਹੇ ਹਾਂ ਜਿੱਡੇ ਅਫਸਰ ਬਣੇ ਨੇ ਜਾਂ ਅਸੀਂ ਵੀ ਆਪਣੀ ਜ਼ਿੰਦਗੀ ਤੇ ਝਾਤ ਮਾਰੀਏ ਤਾਂ ਹਰ ਇੱਕ ਬੰਦੇ ਦੀ ਜ਼ਿੰਦਗੀ ਦੇ ਵੀ ਕਿਤਾਬਾਂ ਦਾ ਉਹ سلسلہ ਉਹ ਮੇਰਾ خیال ਨਰਸਰੀ ਤੋਂ ਸ਼ੁਰੂ ਹੋ ਜਾਂਦਾ ਸੋ ਕਿਤਾਬਾਂ ਮਾਪੇ ਜਿੰਨਾ ਜਿੰਨਾ ਇੱਕ ਮਾਪੇ ਪਾਪ ਹੁੰਦਾ ਜਿਵੇਂ ਕੋ ਗੁਰੂ ਦੀ ਇੱਜ਼ਤ ਆ ਤੇ ਕਿਤਾਬਾਂ ਦਾ ਵੀ ਉਹਨੇ ਜਿੰਦਗੀ ਯੋਗਦਾਨ ਬੰਦਾ ਸੋ ਸਮੂਹ ਸ਼ਹਿਰ ਨਿਵਾਸੀਆਂ ਲਈ ਇਲਾਕਾ ਨਿਵਾਸੀਆਂ ਲਈ ਬਹੁਤ ਖੁਸ਼ੀ ਦੀ ਗੱਲ ਆ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਜੋ ਇਸ ਲਾਇਬ੍ਰੇਰੀ ਨੂੰ ਰੈਨੋਵੇਟ ਵੀ ਕਰਨਾ ਔਰ ਇਹਨੂੰ ਅਸੀਂ ਉੱggen ਸਾਇਤਕਾਰ ਦੇ ਨਾਮ ਦੇ ਨਾਲ ਇਹਦਾ ਨਾਮ ਵੀ ਰੱਖਿਆ ਸੁਜੀਤ ਸ਼ਬਦ ਲਾਇਬ੍ਰੇਰੀ ਇਹ ਸਾਡੇ ਇਲਾਕੇ ਲਈ ਵੀ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਐਡਾ ਸਾਹਿਤਕਾਰ ਸਾਡੀ ਗੁਰੂ ਦੀ ਨਗਰੀ ਨੇ ਪੈਦਾ ਕੀਤਾ ਸੀ ਜੋ ਕਿ ਚਲੋ ਕੁਦਰਤ ਨੂੰ ਜਿੰਨੇ ਕ ਸਾਲ ਦਿੱਤੇ ਸੀ ਓਨੇ ਕ ਸਾਲ ਲੈ ਕੇ ਗਏ ਨੇ ਪਰ ਇੱਕ ਆਪਣਾ ਨਾਂ ਬਣਾ ਕੇ ਚੱਲ ਗਏ ਨੇ ਸੋ ਅੱਜ ਬਹੁਤ ਖੁਸ਼ੀ ਦਾ ਦੇਣਾ ਤੇ ਮੈਂ ਧੰਨਵਾਦ ਕਰਦਾ ਹਲਕਾ ਵਿਧਾਇਕ ਦਾ ਜਿਨ੍ਹਾਂ ਨੇ ਕਈ ਵਾਰ ਅਗਲੇ ਨੂੰ ਹੀ ਖੋਜਦਾ ਵੀ ਕੰਮ ਕਰਨ ਵਾਲੇ ਨੂੰ ਅਗਲਾ ਕਹਿੰਦਾ ਪ੍ਰਧਾਨ ਬਹੁਤ ਕੰਮ ਕਰਦਾ ਪ੍ਰਧਾਨ ਤਾਂ ਕੰਮ ਕਰਦਾ ਜੇ ਪਿੱਛੋਂ ਵਿਧਾਇਕ ਦੀ ਹੱਲਾਸ਼ੇਰੀ ਆ ਔਰ ਮੈਂ ਇਸ ਗੱਲ ਦੀ ਮਾਣ ਮਹਿਸੂਸ ਕਰਦਾ कि ਜਿਸ ਵੀ ਕੰਮ ਨੂੰ ਐਮਐਲਏ ਸਾਹਿਬ ਨੂੰ ਇਲਾਕੇ ਦੇ ਕੰਮ ਲਈ ਕਿਹਾ ਤਾਂ ਉਹਨਾਂ ਨੇ ਕਦੇ ਨਾ ਨਹੀਂ ਕੀਤੀ ਸੋ ਉਹਦਾ ਨਤੀਜਾ ਇਹ ਹੈ ਕਿ ਬਹੁਤ ਥੋੜੇ ਦਿਨਾਂ ਅੰਦਰ ਅਸੀਂ ਇਸ ਲਾਇਬ੍ਰੇਰੀ ਨੂੰ ਇੰਨੀ ਸੋਹਣੀ ਬਣਾ ਦਾਂਗੇ ਕਿ ਤੁਸੀਂ ਅਗਲੀ ਵਾਰ ਜਦੋਂ ਸਾਡੇ ਤੋਂ ਬਿਨਾਂ ਵੀ ਇੱਥੇ ਆ ਕੇ ਇਹਨੂੰ ਦੇਖੋਗੇ ਤਾਂ ਤੁਸੀਂ ਮਾਣ ਮਹਿਸੂਸ ਕਰੋਗੇ ਮਾਛੀਵਾੜਾ ਸਾਹਿਬ ਚ ਲਾਇਬ੍ਰੇਰੀ ਬਣ ਚੁੱਕੀ ਹੈ ਸਰ ਜੀ ਜਿਸ ਤਰ੍ਹਾਂ ਅੱਜ ਦੀ ਪੀੜ੍ਹੀ ਮੋਬਾਈਲਾਂ ਦੇ ਵਿੱਚ ਫਸੀ ਹੈ ਤੁਹਾਨੂੰ ਕੀ ਲੱਗਦਾ ਹੈ ਲਾਇਬ੍ਰੇਰੀ ਬਣਨ ਨਾਲ ਨੌਜਵਾਨ ਪੀੜ੍ਹੀ ਕਿਤਾਬਾਂ ਪ੍ਰਤੀ ਉਚੀ ਦਿਖਾਈਗੀ ਰੁਚੀ ਦਿਖਾਉਣ ਵਾਲੀ ਜਿਹੜੀ ਗੱਲ ਆ ਦੀਪਕ ਜੀ ਮੈਂ ਮੰਨਦਾ ਕਿ ਪਿੰਡਾਂ ਤੋਂ ਬਹੁਤ ਬੱਚੇ ਆਉਂਦੇ ਨੇ ਕਿਉਂਕਿ ਹਰ ਬੰਦਾ ਘਰੋਂ ਸੌਖਾ ਨਹੀਂ ਸੋ ਕੁਝ ਐਸੇ ਵੀ ਨੇ ਪਰਿਵਾਰ ਕਿ ਜਿਨ੍ਹਾਂ ਨੂੰ ਅੱਗੇ ਕੋਚਿੰਗ ਲੈਣ ਵਿੱਚ ਦਿੱਕਤ ਆਉਂਦੀ ਆ ਸੋ ਮੈਂ ਮੰਨਦਾ ਕਿ ਲੋੜਵੰਦਾ ਲਈ ਜਿਨ੍ਹਾਂ ਨੇ ਪੜ ਕੇ ਮਾਪੇ ਦਾ ਨਾਮ ਰੋਸ਼ਨ ਕਰਨਾ ਉਹਨਾਂ ਲਈ ਇਹ ਰਾਮ ਰਾਮ ਬਾਗ ਸਾਬਤ ਸਾਬਤ ਹੋਊਗਾ ਕਿਉਂਕਿ ਪੁਰੇ ਆ ਕੇ ਉਹਨਾਂ ਨੂੰ ਕਿਤਾਬਾਂ ਵੀ ਮਹੀਆ ਕਰਾਵਾਂਗੇ ਕੋਚਿੰਗ ਵੀ ਮਹੀਆ ਕਰਾਵਾਂਗੇ ਅਤੇ ਏਸੀ ਲੱਗਣੇ ਆ ਵਾਤਾਵਰਣ ਵੀ ਉਸੇ ਤਰ੍ਹਾਂ ਦਾ ਬਣਾਵਾਂਗੇ ਸੋ ਮੈਨੂੰ ਇਹ ਲੱਗਦਾ ਕਿ ਬਹੁਤ ਵੱਡਾ ਉਪਰਾਲਾ ਹੋਊਗਾ ਕਿੰਨੇ ਕ ਲਾਕ ਦੇ ਨਾਲੇ ਤਿਆਰ ਹੋਣ ਜਾ ਰਹੀ ਹੈ 12 ਲੱਖ ਰੁਪਇਆ ਫਿਲਹਾਲ ਲਗਾਇਆ ਹੈ ਜੀ ਜੇ 5 7 10 ਲੱਖ ਦੀ ਲੋੜ ਪਈ ਤਾਂ ਮੈਂ ਇਸ ਗੱਲ ਦਾ ਵਾਅਦਾ ਕਰਦਾ ਅਸੀਂ ਬਿਲਕੁਲ ਇਹਦੇ ਤੇ ਲਗਾਵਾਂਗੇ ਕਿਉਂਕਿ ਇਹ ਇੱਕ ਗਹਿਣਾ ਵਾ ਸਾਡੇ ਲਈ ਇਹ ਖੀਰਾ ਵਾ ਸੋ ਹੀਰੇ ਦੀ ਸੰਭਾਲ ਜਿੰਨੀ ਕਰ ਲਈ ਉਹ ਬੜੇ ਲੰਮੇ ਸਮੇਂ ਤੋਂ ਜਿਹੜੀ ਲਾਇਬ੍ਰੇਰੀ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਕਿਸੇ ਵੀ ਸਰਕਾਰ ਦੇ ਵੱਲੋਂ ਅੱਜ ਇਸ ਦਾ ਉਦਘਾਟਨ ਕੀਤਾ ਗਿਆ ਕਿਵੇਂ ਦੇਖਦੇ ਹਾਂ ਕਿ ਅੱਜ ਤੁਹਾਨੂੰ ਸੱਜ ਪੜਾਵੀ ਕਿ ਲੰਬੇ ਟਾਈਮ ਤੋਂ ਲਾਇਬ੍ਰੇਰੀ ਜੋ ਕਿ ਫੈਸਟ ਸਾਡੇ ਮਰੀ ਆਉ ਤੇ ਉਹ ਤੁਹਾਨੂੰ ਜੀ ਸਾਡੇ ਬਹੁਤ ਬੜੇ ਕਾਰਨਿਕ ਸੁਜੀਤ ਜਨੂ ਦੀ ਯਾਦ ਨੂੰ ਸਮਰਪਿਤ ਅਤੇ ਲਾਇਬ੍ਰੇਰੀ ਕੀਤੀ ਹੈ ਜਿਹੜੀ ਨਰਵ ਕਾਉਂਸਲ ਨੇ ਦੇਵਾਜਤ ਕਾਟਨ ਸੀਗਾ ਇੱਕ ਵਧੀਆ ਗੱਲ ਤੁਹਾਨੂੰ ਪਤਾ ਹੈ ਜਦੋਂ ਸ਼ੁਰੂਆਤ ਤਾਂ ਲਗਭਗ ਬੈਠਣ ਬੱਚੇ ਆਉਣ ਵੀ ਲੱਗੇ ਪੜ੍ਹਨ ਵੀ ਲੱਗੇ ਤੇ ਹੁਣ ਜਿਵੇਂ ਅੱਜ 12 ਲੱਖ ਰੁਪਏ ਦਾ ਇੱਕ ਬਜਟ ਹੈ ਜਿਹੜਾ ਇਹਨਾਂ ਵਾਸਤੇ ਦਿਲਰੱਖਿਆ ਨਰਵ ਕਾਉਂਸਲ ਨੇ ਫਿਕਰ ਉਹ ਵੀ ਕੰਮ ਹੋਣਾ ਲਾ ਕੰਮ ਹੋਊਗਾ ਤੇ ਜੋ ਪਤਾਬਾ ਕਤਬਾਂ ਦੀ ਸੇਵਾ ਉਹ ਵੀ ਬਹੁਤ ਜਿੰਮੇ ਸੈਸ ਕਰਦੀ ਰਹੀ ਸੀ ਉਹਨਾਂ ਨੇ ਕੀਤੀ ਹੈ ਉਹਦੇ ਵਾਸਤੇ ਇੱਕ ਵਧੀਆ ਪ੍ਰੋਲੋਜੀ ਤੁਹਾਨੂੰ ਪਤਾ ਇੱਕ ਸ਼ਹਿਰ ਵਾਸ ਇੱਕ ਲਾਇਬ੍ਰੇਰੀ ਤੇ ਬਹੁਤ ਜੋਗ ਜਗ੍ਹਾ ਤੇ ਆ ਬਿਲਕੁਲ ਬੱਸ ਸਟੈਂਡ ਦੇ ਵਿੱਚ ਹੈਗੀ ਆ ਤੇ ਨਾਲ ਨਾਲ ਜੇ ਆਪਾਂ ਦੇਖਿਆ ਜਾਵੇ ਜਿਹੜੀ ਪਾਰਕ ਦੀ ਸਹੂਲਤ ਆਪਾਂ ਪਾਰਕ ਬਣਾ ਰਹੇ ਆ ਉੱਤੇ ਉਹ ਵੀ ਬਿਲਕੁਲ ਨਜ਼ਦੀਕ ਆ ਇੱਕ ਵਧੀਆ ਮਾਹੌਲਾ ਲਾਇਬ੍ਰੇਰੀ ਵਾਸਤੇ ਕਿਤੇ ਨਾ ਕਿਤੇ ਸ਼ਹਿਰ ਵਾਸੀਆਂ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਖੁਸ਼ੀ ਦਾ ਮਾਹੌਲ ਵੀ ਹੈ ਕਿ ਅੱਗੇ ਤੋਂ ਜੇ ਇਹ ਲਾਇਬ੍ਰੇਰੀ ਦੇ ਵੱਲ ਪੂਰਾ ਧਿਆਨ ਦਿੱਤਾ ਜਾਵੇ ਸਹਿਯੋਗ ਕਰਾਂ ਬਿਲਕੁਲ ਜੀ ਦੇਖੋ ਰਲ ਕੇ ਹੁਣ ਤੁਹਾਨੂੰ ਪਤਾ ਹੀ ਹੈ ਇਹਦੇ ਵਾਸਤੇ ਜੋ ਕੰਮ ਕਰਦਾ ਸਾਰਾ ਰਲ ਕੇ ਹੁਣਾ ਇੱਕ ਟੀਮ ਬਣ ਕੇ ਲਈ ਹੈ ਸਹਿਯੋਗਕਰ ਵੀ ਆਪਣੀ ਭੂਮਿਕਾ ਜੋ ਨਿਭਾਉਣ ਨੂੰ ਨਾਲ ਨਾਲ ਬਤੌਰ ਨਗਰ ਕਾਉਂਸਲ ਜੋ ਆਪਣੀ ਭੂਮਿਕਾ ਉਹ ਨਿਭਾਈ ਜਾਊਗੀ ਨਗਰ ਨਿਰਜ ਦੇ ਫੰਡ ਦੀ ਲੋੜ ਪੈਂਦੀ ਜੋ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਆ ਤਾਂ ਨਗਰ ਕਾਉਂਸਲ ਖੜੀ ਹੈ ਅਸੀਂ ਮਜੂਦਾ ਸਰਕਾਰ ਤੋਂ ਪੇਸੀ ਖੜੇ ਆ ਤੇ ਸਾਰੇ ਰਲ ਕੇ ਮੈਨੂੰ ਇਹ ਵੀ ਜਿਹੜੀ ਇਹ ਦੁਬਾਰੇ ਸ਼ੁਰੂਆਤ ਹੋਈ ਆ ਇਹ ਬਹੁਤ ਅੱਗੇ ਜਾਵੇ ਤੇ ਹਰ ਇੱਕ ਕਿਤਾਬ ਇਥੋਂ ਬੱਚਿਆਂ ਨੂੰ ਪੜਨ ਵਾਸਤੇ ਮਿਲੇ ਤੇ ਬੱਚੇ ਤੇ ਕਿਤਾਬਾਂ ਪੜਨ ਤੇ ਅੱਗੇ ਵਧਣ